ਅਰਜਨ ਦੇਵ ਗੁਰੂ ਸੋਮਾ ਹੈ ਪਿਆਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਅਰਜਨ ਦੇਵ ਗੁਰੂ ਸੋਮਾ ਹੈ ਪਿਆਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਧੰਨ ਗੁਰੂ ਰਾਮਦਾਸ ਧੰਨ ਮਾਤਾ ਭਾਨੀ ਏ, ਸ਼ਾਂਤੀ ਦਾ ਪੂਜ ਜਿੰਦਾ ਲਾਲ ਲਸਾਨੀ ਏ। ਧੰਨ ਗੁਰੂ ਰਾਮਦਾਸ ਧੰਨ ਮਾਤਾ ਭਾਨੀ ਏ, ਸ਼ਾਂਤੀ ਦਾ ਪੂਜ ਜਿੰਦਾ ਲਾਲ ਲਸਾਨੀ ਏ। ਸ੍ਰੀ ਗੁਰੂ ਗ੍ਰੰਥ ਜਿਹੜਾ ਦੁਨੀਆ ਨੂੰ ਤਾਰਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਅਰਜਨ ਦੇਵ ਗੁਰੂ ਸੋਮਾ ਹੈ ਪਿਆਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਜਿੰਦੀ ਸੁਖ ਮੰਨੀ ਕੀਤਾ ਸੁਖੀ ਹੈ ਜਹਾਨ ਨੂੰ, ਪੈਰਾਂ ਉੱਤੇ ਖੜਾ ਕੀਤਾ ਡਿੱਗੇ ਇਨਸਾਨ ਨੂੰ। ਜਿੰਦੀ ਸੁਖ ਮੰਨੀ ਕੀਤਾ ਸੁਖੀ ਹੈ ਜਹਾਨ ਨੂੰ, ਪੈਰਾਂ ਉੱਤੇ ਖੜੇ ਕੀਤਾ ਡਿੱਗੇ ਇਨਸਾਨ ਨੂੰ। ਨੀਵਾਂ ਸਿਰ ਕੀਤਾ ਜਿਸਨੇ ਜਬਰ ਹੰਕਾਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਅਰਜਨ ਦੇਵ ਗੁਰੂ ਸੋਮਾ ਹੈ ਪਿਆਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਸੂਰਜ ਦੇ ਵਾਂਗ ਜਿਸਨੇ ਸਿੱਖੀ ਚਮਕਾਈ ਏ, ਬਹਿ ਕੇ ਤੱਤੀ ਲੋ ਉੱਤੇ ਠੰਡ ਵਰਤਾਈ ਏ। ਸੂਰਜ ਦੇ ਵਾਂਗ ਜਿਸਨੇ ਸਿੱਖੀ ਚਮਕਾਈ ਏ, ਬਹਿ ਕੇ ਤੱਤੀ ਲੋ ਉੱਤੇ ਠੰਡ ਵਰਤਾਈ ਏ। ਜਲਵਾ ਦਿਖਾਇਆ ਜਿਸਨੇ ਸੱਚੇ ਦਿਲਦਾਰ ਦਾ, ਜਲਵਾ ਦਿਖਾਇਆ ਜਿਸਨੇ ਸੱਚੇ ਦਿਲਦਾਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਅਰਜਨ ਦੇਵ ਗੁਰੂ ਸੋਮਾਂ ਹੈ ਪਿਆਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਝੁਕਦੇ ਨੇ ਸ਼ਹਿਨਸ਼ਾਹ ਵੀ ਇਸ ਦੇ ਦੁਆਰੇ ਨੇ, ਅਰਸ਼ ਫਰਸ਼ ਦੋਵੇਂ ਖੜੇ ਜਿਸ ਦੇ ਸਹਾਰੇ ਨੇ। ਝੁਕਦੇ ਨੇ ਸ਼ਹਿਨਸ਼ਾਹ ਵੀ ਇਸ ਦੇ ਦੁਆਰੇ ਨੇ, ਅਰਸ਼ ਫਰਸ਼ ਦੋਵੇਂ ਖੜੇ ਜਿਸ ਦੇ ਸਹਾਰੇ ਨੇ। ਪਾਤਸ਼ਾਹ ਰੰਗੀਲਾ ਤੇਰਾ ਰੂਪ ਨਿਰੰਕਾਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਅਰਜਨ ਦੇਵ ਗੁਰੂ ਸੋਮਾਂ ਹੈ ਪਿਆਰ ਦਾ, ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਇੱਕ ਇੱਕ ਸ਼ਬਦ ਜਿੰਦਾ ਤਨ ਮਨ ਠਾਰਦਾ। ਤਪਦੀ ਲੋ ਤੇ ਚੌਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ, ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਇਹ kavita ਦੇ ਮੂਲ ਹਨ। ਆਪਾਂ ਗੁਰੂ ਚਰਨਾਂ ਦੇ ਵਿੱਚ ਧਿਆਨ ਲਾ ਕੇ ਇਸ kavita ਨੂੰ ਪੜਾਂਗੇ। ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ, ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ, ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਲਟ ਲਟ ਬਲਦੇ ਭਾਂਬੜ ਅੱਗ ਦੇ ਸਿਰ ਤੇ ਰੇਤਾ ਪੈਂਦਾ ਏ, ਭਾਨੀ ਮਾਂ ਦੀ ਅੱਖ ਦਾ ਤਾਰਾ ਲੋਹ ਤੇ ਦੁੱਖੜੇ ਸਹਿੰਦਾ ਏ। ਲਟ ਲਟ ਬਲਦੇ ਭਾਂਬੜ ਅੱਗ ਦੇ ਸਿਰ ਤੇ ਰੇਤਾ ਪੈਂਦਾ ਏ, ਭਾਨੀ ਮਾਂ ਦੀ ਅੱਖ ਦਾ ਤਾਰਾ ਲੋਹ ਤੇ ਦੁੱਖੜੇ ਸਹਿੰਦਾ ਏ। ਹੱਸ ਹੱਸ ਪਾਈ ਸ਼ਹੀਦੀ ਉਸਨੇ ਛੋੜ ਪਿਆਰ ਜ਼ਿੰਦਗਾਨੀ ਦਾ, ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ। ਹੱਸ ਹੱਸ ਪਾਈ ਸ਼ਹੀਦੀ ਉਸਨੇ ਛੋੜ ਪਿਆਰ ਜ਼ਿੰਦਗਾਨੀ ਦਾ, ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ।
ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ। ਸਿਰ ਤੇ ਲੱਖਾਂ ਕਸ਼ਟ ਉਠਾ ਕੇ, ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਰੋ ਰੋ ਮੀਆਂ ਮੀਰ ਪੁਕਾਰੇ, ਰੋ ਰੋ ਮੀਆਂ ਮੀਰ ਪੁਕਾਰੇ, ਕੀ ਖੇਲ ਰਚਾਇਆ ਏ। ਫੁੱਲਾਂ ਦੀ ਸੇਜ ਤੇ ਸੋਵਣ ਵਾਲੇ ਲੋਹ ਤੇ ਆਸਣ ਲਾਇਆ ਏ। ਰੋ ਰੋ ਮੀਆਂ ਮੀਰ ਪੁਕਾਰੇ, ਕੀ ਇਹ ਖੇਲ ਰਚਾਇਆ ਏ। ਫੁੱਲਾਂ ਦੀ ਸੇਜ ਤੇ ਸੋਵਣ ਵਾਲੇ ਲੋਹ ਤੇ ਆਸਣ ਲਾਇਆ ਏ। ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ। ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਜੱਗ ਦੇ ਵਾਲੀ ਸਤਿਗੁਰੂ ਕਹਿੰਦੇ ਮੰਨਣਾ ਉਸ ਦਾ ਭਾਣਾ ਏ। ਸਿੱਖੀ ਮਹਿਲ ਬਣਾਵਣ ਖਾਤਰ ਖੂਨ ਜਿਗਰ ਦਾ ਪਾਣਾ ਏ। ਜੱਗ ਦੇ ਵਾਲੀ ਸਤਿਗੁਰੂ ਕਹਿੰਦੇ ਮੰਨਣਾ ਉਸ ਦਾ ਭਾਣਾ ਏ। ਸਿੱਖੀ ਮਹਿਲ ਬਣਾਵਣ ਖਾਤਰ ਖੂਨ ਜਿਗਰ ਦਾ ਪਾਣਾ ਏ। ਹੱਸ ਹੱਸ ਪਾਈ ਸ਼ਹੀਦੀ ਉਸਨੇ ਛੋੜ ਪਿਆਰ ਜ਼ਿੰਦਗਾਨੀ ਦਾ। ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ। ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਤਪਦੀ ਲੋ ਤੇ ਚੌਂਕੜੀ ਲਾ ਕੇ ਬੈਠਾ ਏ ਚੰਨ ਭਾਨੀ ਦਾ। ਸਿਰ ਤੇ ਲੱਖਾਂ ਕਸ਼ਟ ਉਠਾ ਕੇ ਦੱਸਦਾ ਢੰਗ ਕੁਰਬਾਨੀ ਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਬਾਣੀ ਪੜ੍ਹਦਿਆਂ ਹੋਇਆਂ, kavita ਪੜ੍ਹਦਿਆਂ ਹੋਇਆਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਪਿਆਰੀ ਸਾਧ ਸੰਗਤ ਬਖਸ਼ਣਯੋਗ ਹੈ। ਮੇਰੇ ਭੈਣਾਂ ਵੱਲੋਂ, ਵੀਰਾਂ ਵੱਲੋਂ ਬੇਅੰਤ ਮਾਇਆ ਅਰਪਣ ਹੋਈ ਹੈ। ਸੱਚੇ ਪਾਤਸ਼ਾਹ ਨਾਮਦਾਨ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਚੜ੍ਹਦੀਆਂ ਕਲਾ ਰੱਖਣ, ਖਜ਼ਾਨੇ ਭਰਪੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।